ਸਾਥੀਓ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲਿਸਟ ਜਸਟਿਸ ਪਾਰਟੀ। ਦੋਸਤੋ, ਅੱਜ ਮਾਘੀ ਦਾ ਪਵਿੱਤਰ ਦਿਹਾੜਾ ਹੈਗਾ ਔਰ ਮੈਂ ਕੁਛ ਰੁਝੇਵਿਆਂ ਕਰਕੇ ਅੱਜ ਪਿਛਲੇ 2-3 ਦਿਨ ਤੋਂ ਮੈਂ ਆਊਟ ਆਫ ਸਟੇਸ਼ਨ ਆ, ਮੈਂ ਕੱਲ੍ਹ ਵੀ ਗੱਲ ਕੀਤੀ ਸੀਗੀ। ਔਰ ਮਜਬੂਰੀ ਵਸ਼ ਜਿਹੜਾ ਹੈ ਉਹ ਬਾਹਰ ਰਹਿਣਾ ਪੈਂਦਾ ਹੈਗਾ। ਸੱਜਣੋ, ਅੱਜ ਮੈਂ ਦੇਖ ਰਿਹਾ ਸੀਗਾ ਕਿ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਉੱਥੇ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਜਿਹੜੇ ਮੇਲੇ ਦੇ ਉੱਤੇ ਕੁਝ ਪੋਲੀਟੀਕਲ ਪਾਰਟੀਆਂ ਜਿਹੜੀਆਂ ਸੀਗੀਆਂ, ਉਹ ਤਮਾਸ਼ੇ ਕਰ ਰਹੀਆਂ ਸੀਗੀਆਂ। ਪਤਾ ਮੈਨੂੰ ਵੀ ਹੈ, ਪਤਾ ਲੋਕਾਂ ਨੂੰ ਵੀ ਹੈ, ਪਤਾ ਤੁਹਾਨੂੰ ਵੀ ਹੈਗਾ ਕਿ ਅੱਜ ਦੀ ਤਰੀਕ ਦੇ ਵਿੱਚ ਔਰ ਅੱਜ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਜਨਤਾ ਹੈਗੀ ਆ, ਉਹ ਇਹਨਾਂ ਸਾਰੀਆਂ ਪਾਰਟੀਆਂ ਦੇ ਕੋਲੋਂ, ਚਾਹੇ ਉਹ ਜਿੰਨੇ ਵੀ ਉੱਥੇ ਕਾਨਫਰੰਸਾਂ ਵਗੈਰਾ ਕਰ ਰਹੇ ਸੀਗੇ, ਐਵੇਂ ਬਕੜਵਾਸ ਕਰੀ ਜਾ ਰਿਹਾ ਸੀ, ਹਮ ਯੇ ਹੈਂ ਜੀ, ਹਮ ਵੋ ਹੈਂ ਜੀ, ਯੇ ਹੈ ਜੀ, ਵੋ ਹੈ। ਔਰ ਲੋਕ ਹਕੀਕਤ ਨੂੰ ਜਾਣਦੇ ਆ। ਠੀਕ ਹੈ, ਲੋਕ ਜਾਂਦੇ ਨੇ, ਅਗਲੇ ਸ਼ੁਗਲ ਮੇਲਾ ਕਰਕੇ ਆ ਜਾਂਦੇ ਹੈਗੇ ਨੇ, ਕਹਿੰਦੇ ਚੱਲ ਮੇਲਾ ਤਾਂ ਦੇਖਣਾ ਹੀ ਸੀਗਾ, ਫ੍ਰੀ 'ਚ ਦੇਖਿਆ ਜਾਊਗਾ। ਕਿਉਂਕਿ ਇਹਨਾਂ ਨੇ ਜਿਹੜੇ ਅੱਗੋਂ ਕਰਿੰਦੇ ਜਿਹੜੇ ਪਾਲੇ ਹੋਏ ਨੇ, ਕੋਈ ਇਹਨਾਂ ਦੇ ਜਿਹੜੇ ਵਰਕਰ ਵੁਰਕਰ ਹੈਗੇ ਆ, ਜਿਹੜਾ ਕੋਈ ਇਹਨਾਂ ਦੇ ਸੰਗਠਨ ਦੇ ਹੈਗੇ ਆ, 4 ਰੁਪਈਏ ਉਹਨਾਂ ਕੋਲ ਹੈਗੇ ਨੇ, ਕਿਸੇ ਨੂੰ ਕਿਤੇ ਬੱਸਾਂ ਲੈ ਆ। ਸਰਕਾਰ ਜਿਹੜੀ ਹੈਗੀ ਹੈ ਤਾਂ ਤੇਰੀਆਂ ਧੱਕੇ ਦੇ ਨਾਲ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਤੇ ਉੱਥੇ ਕੱਟ ਕੁੱਟ ਕਰ ਲੈਂਦੇ ਹੈਗੇ ਆ। ਚਲੋ ਖੈਰ, ਨਹੀਂ ਹੋ, ਇਹਨਾਂ ਨੂੰ ਕਰਨ ਦਿਓ, ਜੋ ਤਮਾਸ਼ਾ ਕਰਦੇ ਨੇ ਇਹਨਾਂ ਨੂੰ ਕਰਨ ਦਿਓ। ਲੇਕਿਨ ਹਕੀਕਤ ਇਹ ਹੈ ਕਿ ਪੰਜਾਬ ਦੀ ਜਨਤਾ ਅੱਜ ਜਿਹੜੀ ਹੈਗੀ ਹੈ, ਉਹ ਇਹਨਾਂ ਲੋਕਾਂ ਕੋਲੋਂ ਬੜੀ ਦੁਖੀ ਹੈਗੀ ਹੈ, ਚਾਹੇ ਉਹ ਅਕਾਲੀ ਨੇ, ਭਾਜਪਾ, ਕਾਂਗਰਸ ਹੈਗੀ ਹੈ, ਚਾਹੇ ਕੋਈ ਆਹ ਬੌਕਰ ਵਾਲੇ ਜਿਹੜੇ ਹੈਗੇ ਨੇ, ਬੌਕਰ ਵਾਲਿਆਂ ਨੇ ਤਾਂ ਬੜੀ ਅੱਤ ਕੀਤੀ ਹੋਈ ਹੈ ਨਾ। ਤਾਂ ਇੱਕ ਨੌਟੰਕੀ ਮੈਂ ਦੇਖ ਰਿਹਾ ਸੀਗਾ, ਅੱਜ ਮੈਂ ਉਹਦਾ ਸਪੀਚ ਸੁਣ ਰਿਹਾ ਸੀਗਾ। ਤਾਂ ਉਹ ਤਾਂ ਇੱਕ ਤਮਾਸ਼ਬੀਨ ਆਦਮੀ ਹੈਗਾ, ਜਿਹਨੂੰ ਆਪਾਂ ਉਹ ਪੰਜਾਬੀ ਦੇ ਵਿੱਚ ਕੀ ਕਹਿੰਦੇ ਹੈਗੇ ਆ ਕਿ ਮੈਂ ਲਫ਼ਜ਼ ਨਹੀਂ ਬੋਲਣਾ ਚਾਹੁੰਦਾ ਹੈਗਾ, ਜਿਹੜਾ ਹੈਗਾ ਉਹ ਚੁਟਕਲੇਬਾਜ਼ ਆਦਮੀ ਹੈਗਾ। This is the nothing, sincerity ਤੇ ਨਾਂ ਦੀ ਜਿਹੜੀ ਚੀਜ਼ ਜਿਹੜੀ ਉਹਦੇ ਹੈ ਨਹੀਂ ਹੈਗੀ, ਇੱਕ ਸ਼ਰਾਬੀ ਕਬਾਬੀ ਇਨਸਾਨ ਹੈਗਾ।
ਸੋ ਮੈਂ ਆਪਣੇ ਜਿਹੜੇ ਨੈਸ਼ਨਲ ਜਸਟਿਸ ਪਾਰਟੀ ਦੇ ਸਾਡੇ ਸਾਥੀ ਨੇ ਔਰ ਸਾਡੇ ਹੋਰ ਵੀ ਜਿਹੜੇ ਜਿੰਨੇ ਵੀ ਪੰਜਾਬ ਦੇ ਸਾਡੇ ਵਿਚਾਰਧਾਰਾ ਦੇ ਨਾਲ ਸਾਡੇ ਨਾਲ ਸਹਿਮਤ ਨੇ, ਸਾਡੇ ਆਪਣੇ ਹਮ ਖਿਆਲ ਲੋਕ ਨੇ ਔਰ ਸਾਰੀ ਇੰਟੈਲੈਕਚੁਅਲ ਕਲਾਸ ਜਿਹੜੀ ਵੀ ਹੈਗੀ ਹੈ, ਜਿੰਨੇ ਵੀ ਸਾਡੇ ਜਿਹੜੇ ਇੰਡਸਟਰੀਲਿਸਟ ਨੇ, ਬਿਊਰੋਕਰੈਟ ਨੇ, ਜੋ ਵੀ ਹੈ ਸਾਡੇ, ਕਿਉਂਕਿ ਸਾਨੂੰ ਬਹੁਤ ਵੱਡਾ ਸਹਿਯੋਗ ਜਿਹੜਾ ਹੈਗਾ, ਚਾਹੇ ਮੈਂ ਸਮਾਜਿਕ ਜਿਹੜਾ ਵਰਕ ਕਰਦਾ ਸੀਗਾ ਪਹਿਲਾਂ 5-7 ਸਾਲ 'ਚ ਕੀਤਾ ਹੈਗਾ ਮੈਂ, ਜੋ ਬਾਉਂਡਡ ਲੇਬਰ ਤੇ ਕੀਤਾ ਹੈਗਾ ਜਾਂ ਮਜ਼ਦੂਰਾਂ ਦੀ ਹਿੱਤਾਂ ਵਾਸਤੇ ਜਿਹੜੀ ਲੜਾਈ ਲੜੀ ਹੈ, ਉਹਦੇ ਵਿੱਚ ਸਾਡਾ ਜਿੰਨਾ ਸਹਿਯੋਗ ਜਿਹੜਾ ਹੈਗਾ ਅਫਸਰਸ਼ਾਹੀ ਨੇ ਮੈਨੂੰ ਦਿੱਤਾ ਹੈਗਾ, ਮੇਰਾ ਖਿਆਲ ਹੈ ਕਿ ਕਿਸੇ ਨੂੰ ਮਿਲਿਆ ਹੋਵੇ ਤੇ ਮੈਂ ਨਹੀਂ ਕਹਿ ਸਕਦਾ, ਲੇਕਿਨ ਮੇਰੇ ਮਨ ਦੇ ਵਿੱਚ ਇਹ ਹੈ ਕਿ ਮੈਨੂੰ ਸਭ ਤੋਂ ਵੱਡਾ ਸਹਿਯੋਗ ਜਿਹੜਾ ਅਫਸਰਸ਼ਾਹੀ ਨੇ ਦਿੱਤਾ ਹੈਗਾ ਔਰ ਬਿਨਾਂ ਕਿਸੇ ਲਾਲਚ ਦੇ ਔਰ ਬਿਨਾਂ ਕਿਸੇ ਗੱਲ ਦੇ ਉੱਤੇ ਦਿੱਤਾ ਹੈਗਾ, ਕਿਉਂਕਿ ਗੱਲ ਸਾਡੀ ਸੱਚੀ ਹੁੰਦੀ ਸੀ, ਚਾਹੇ ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹੁੰਦੇ ਸੀ, ਚਾਹੇ SDM ਸਾਹਿਬਾਨ ਹੁੰਦੇ ਸੀ, ਚਾਹੇ SSP ਸਾਹਿਬਾਨ ਹੁੰਦੇ ਸੀ, ਚਾਹੇ ਸਾਡੇ ਕੋਲ ਹੋਰ ਸੀਨੀਅਰ ਆਫੀਸਰਸ ਵਗੈਰਾ, ਤਹਿਸੀਲਦਾਰ ਵਗੈਰਾ ਹੁੰਦੇ ਸੀਗੇ, ਔਰ ਪੂਰਨ ਤੌਰ ਤੇ ਸਹਿਯੋਗ ਸਾਨੂੰ ਮਿਲਦਾ ਸੀ। DGP ਤੱਕ ਸਾਨੂੰ ਸਹਿਯੋਗ ਜਿਹੜਾ ਉਹ ਮਿਲਦਾ ਸੀਗਾ। ਮੈਂ ਧੰਨਵਾਦ ਹਾਂ ਉਹਨਾਂ ਅਫਸਰਾਂ ਦਾ ਜਿਨ੍ਹਾਂ ਨੇ ਸਾਡੀ ਜਿਹੜੀ ਹੈ ਉਹ ਜਦੋਂ ਆਪਾਂ ਸਮਾਜਿਕ ਕੰਮ ਕਰਦੇ ਸੀ ਉਦੋਂ ਸਾਡੀ ਜਿਹੜੀ ਮਦਦ ਕੀਤੀ ਹੈਗੀ ਹੈ, ਕਿਉਂਕਿ ਅਸੀਂ ਬਹੁਤ ਵੱਡੇ ਪ੍ਰੋਜੈਕਟ ਤੇ ਕੰਮ ਕਰਦੇ ਸੀਗੇ ਔਰ ਬਹੁਤ ਮੈਂ ਧੰਨਵਾਦੀ ਹੈਗਾ ਮੈਂ ਅਫਸਰਸ਼ਾਹੀ ਦਾ। ਔਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਇਹ ਚਾਹੁੰਦਾ ਹੈਗਾ ਕਿ ਜਿਨ੍ਹਾਂ ਜਿਨ੍ਹਾਂ ਦਾ ਵੀ ਮੈਂ ਨਾਂ ਲਿਆ ਹੈਗਾ ਕਿ ਦੂਜਿਆਂ ਨਾਲ ਆਪਣੀ ਤੁਲਨਾ ਨਹੀਂ ਕਰੀਦੀ ਹੁੰਦੀ। ਔਰ ਸੂਰਜ ਤੇ ਚੰਦ ਕਦੇ ਵੀ ਜਿਹੜੇ ਹੁੰਦੇ ਨੇ ਇੱਕੋ ਵੇਲੇ ਨਹੀਂ ਚਮਕਦੇ, ਉਹਨਾਂ ਨੂੰ ਆਪਣੇ ਵਕਤ ਦੀ ਉਡੀਕ ਕਰਨੀ ਪੈਂਦੀ ਹੈਗੀ ਆ। ਸੋ ਸਾਨੂੰ ਇਹ ਵਕਤ ਜਿਹੜਾ ਹੈਗਾ ਉਹਦੀ ਉਡੀਕ ਕਰਨੀ ਪੈ ਗਈ ਔਰ ਸਾਨੂੰ ਸੂਰਜ ਬਣ ਕੇ ਜਾਂ ਚੰਨ ਬਣ ਕੇ ਜਿਹੜਾ ਹੈਗਾ ਉਹ ਸਾਨੂੰ ਉਸੇ ਤਰੀਕੇ ਦੇ ਨਾਲ ਸਾਨੂੰ ਜਿਹੜਾ ਹੈਗਾ ਉਹ ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਵਾਸਤੇ ਸਾਨੂੰ ਜਿਹੜਾ ਹੈਗਾ ਉਹ ਖਿੜਨਾ ਪਏਗਾ, ਸਾਨੂੰ ਉਹ ਜਿਹੜਾ ਹੈਗਾ ਨੈਸ਼ਨਲ ਜਸਟਿਸ ਪਾਰਟੀ ਨੂੰ ਖਿੜਨਾ ਪਏਗਾ। ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦੇ ਹੈਗੇ। ਪੰਜਾਬੀਓ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਸੀਗਾ, ਉਹ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਪੰਜਾਬ ਦੇ ਵਿੱਚ ਮੈਂ ਕੱਲ੍ਹ ਵੀ ਇੱਕ ਵੀਡੀਓ ਜਾਰੀ ਕੀਤੀ ਸੀ, ਉਹਦੇ ਵਿੱਚ ਮੈਂ ਸਾਰੀ ਸਥਿਤੀ ਨੂੰ ਜਿਹੜਾ ਵਰਣਨ ਕੀਤਾ ਸੀਗਾ, ਲੇਕਿਨ ਅੱਜ ਵੀ ਮੈਂ ਕਹਿ ਦਿੰਦਾ ਹੈਗਾ, ਮੈਂ ਤੁਹਾਨੂੰ ਸਪਸ਼ਟ ਤੌਰ ਤੇ ਦੇਖੋ, ਇੱਕ ਇਹਨਾਂ ਦੇ ਕੋਲੋਂ ਤਾਂ ਪਿਛਲੇ ਅਕਾਲੀਆਂ ਦੀ ਵੀ ਸਰਕਾਰ ਰਹੀ, ਕਾਂਗਰਸ ਦੀ ਵੀ ਰਹੀ ਹੈ ਨਾ, ਹੁਣ ਝਾੜੂ ਵਾਲੇ ਵੀ ਹੋ ਗਿਆ, 4, 4.5 ਸਾਲ ਹੋ ਗਿਆ ਹੈਗਾ। ਇਹਨਾਂ ਕੋਲ ਤਾਂ ਪੰਜਾਬ ਦੇ ਵਿੱਚ china ਡੌਰ ਨਹੀਂ ਖਤਮ ਹੋਈ। ਹੁਣ ਪਤੰਗਾਂ ਦਾ ਸੀਜ਼ਨ ਹੈ ਔਰ china ਡੌਰ ਜਿਹੜੀ ਹੈਗੀ ਆ ਉਹ ਮਤਲਬ ਉਹਦਾ ਯੂਜ਼ ਹੋਣਾ ਹੈਗਾ।
ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਨੇ ਉਹ ਲੋਕ ਔਰ ਜਾਨਵਰ ਜਿਹੜੇ ਨੇ ਉਹ ਵਿਚਾਰੇ ਆਪਣੇ ਜ਼ਖਮੀ ਹੋਣਗੇ, ਕੋਈ ਫੱਟੜ ਹੋਣਗੇ, ਕੋਈ ਮਰਨਗੇ, ਕੋਈ ਸ਼ਰਨਗੇ। ਉਹ ਇਹਨਾਂ ਕੋਲੋਂ ਤਾਂ ਬਸੰਤ ਤੱਕ ਜਦੋਂ ਸੀਜ਼ਨ ਰਹਿਣਾ, ਜਦੋਂ ਤੱਕ ਇਹਦਾ ਪਤੰਗਾਂ ਦਾ ਸੀਜ਼ਨ ਰਹਿਣਾ, ਇਹਨਾਂ ਕੋਲ ਤਾਂ ਚਾਈਨਾ ਦੀ ਡੋਰ ਨਹੀਂ ਜਿਹੜੀ ਹੈਗੀ ਹੈ, ਉਹ ਨਹੀਂ ਇਹਨਾਂ ਕੋਲ ਜਿਹੜੀ ਹੈਗੀ ਹੈ ਬੰਦ ਹੋ ਸਕੀ। ਔਰ ਇਹ ਗੱਲਾਂ ਕਰਦੇ ਨੇ ਕਿ ਅਸੀਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਗੈਂਗਵਾਰ ਬੰਦ ਕਰ ਦਿਆਂਗੇ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਔਰ ਜਿਹਨਾਂ ਕੋਲ ਚਾਈਨਾ ਦੀ ਡੋਰ ਨਹੀਂ ਬੰਦ ਅੱਜ ਤੱਕ ਹੋਈ, ਉਹ ਇਹ ਕੰਮ ਕਿਵੇਂ ਕਰ ਲੈਣਗੇ, ਨਸ਼ੇ ਬੰਦ ਕਿਵੇਂ ਕਰ ਲੈਣਗੇ? ਸੋ ਜਿਵੇਂ ਮੈਂ ਕੱਲ੍ਹ ਵੀ ਤੈਨੂੰ ਇੱਕ ਗੱਲ ਕੀਤੀ ਸੀਗੀ ਕਿ ਇਹ ਜਿਹੜਾ ਹੈਗਾ ਨਸ਼ਾ ਹੈਗਾ, ਗੈਂਗਵਾਰ ਹੈਗੀ ਹੈ, ਜਾਂ ਜਿਹੜੇ ਤੁਹਾਡੇ ਕਰਪਸ਼ਨ ਹੈ, ਜਾਂ ਤੁਹਾਡੇ ਕੋਈ ਹੋਰ ਸਮਾਜਿਕ ਬੁਰਾਈਆਂ ਨੇ, ਸਾਰੀਆਂ ਇਹਨਾਂ ਦੀ ਛਤਰ ਛਾਇਆ ਥੱਲੇ, ਇਹ ਆਪ ਇਹਨਾਂ ਦੇ ਅੰਡਰ ਜਿਹੜੇ ਹੈਗੇ ਨੇ, ਇਹਨਾਂ ਦੇ ਇਹ ਆਪ, they are all corrupt people. ਇਹ ਪੁਲਿਸ, ਇਹ ਸਾਰੇ ਮਜਬੂਰ ਨੇ, ਪ੍ਰਸ਼ਾਸਨ ਮਜਬੂਰ ਆ, ਪੁਲਿਸ ਮਜਬੂਰ ਆ, ਉਹਨਾਂ ਨੇ ਵੀ ਅੱਖਾਂ ਮੀਟੀਆਂ ਨੇ, ਉਹ ਕਹਿੰਦੇ ਨੇ ਦਫਾ ਕਰੋ, ਆਪਣਾ ਟਾਈਮ ਪਾਸ, ਟਾਈਮ ਕੱਢੋ ਤੇ ਗੱਲ ਕਰੋ। ਅਗਰ ਮਤਲਬ ਇਹ ਹੈ ਕਿ ਇਹ ਜਿਹੜੇ ਬੰਦੇ ਚਾਈਨਾ ਦੀ ਡੋਰ ਨਹੀਂ ਖਤਮ ਕਰ ਸਕੇ ਅੱਜ ਤੱਕ, ਤੇ ਇਹ ਬੰਦੇ ਜਿਹੜੇ ਨੇ ਨਸ਼ਾ ਕਿੱਥੋਂ ਖਤਮ ਕਰ ਦੇਣਗੇ, ਗੈਂਗਸਟਰਾਂ ਨੂੰ ਕਿੱਥੋਂ ਖਤਮ ਕਰ ਦੇਣਗੇ? ਸੋ ਮੈਂ ਲੰਬੀ ਗੱਲ ਨਾ ਕਰਾਂ ਅੱਜ ਦੇ ਦਿਹਾੜੇ ਦੇ ਉੱਤੇ, ਆਪਣੇ ਪਵਿੱਤਰ ਦਿਹਾੜੇ ਤੇ, ਤੇ ਮੈਂ ਸਿਰਫ ਇਹੀ ਅੱਜ ਕਹਿਣਾ ਚਾਹੁੰਦਾ ਸਾਰੇ ਪੰਜਾਬ ਤੇ ਆਪਣੇ ਪੰਜਾਬੀਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਕਿ ਇਹਦੇ ਵਾਸਤੇ ਜਿਹੜਾ ਹੈਗਾ ਉਹ ਤੁਹਾਨੂੰ ਆਪ ਧਿਆਨ ਦੇਣਾ ਪਊਗਾ, ਆਪਣੇ ਬੱਚਿਆਂ ਤੇ ਆਪ ਧਿਆਨ ਦੇਣਾ ਪਊਗਾ। ਕੱਲ੍ਹ ਵੀ ਮੈਂ ਸਥਿਤੀ ਸਪਸ਼ਟ ਕੀਤੀ ਸੀ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ, ਪੰਜਾਬ ਦੇ ਹਿੱਤਾਂ ਨੂੰ ਖਤਮ ਕਰਨ ਵਾਸਤੇ ਕਿਵੇਂ ਸਰਕਾਰਾਂ, ਦਿੱਲੀ ਦੀਆਂ ਸਰਕਾਰਾਂ ਜਿਹੜੀਆਂ ਤਤਪਰ ਨੇ ਹੈਗੀਆਂ, ਕਿਵੇਂ ਉਹ ਚਾਹੁੰਦੀਆਂ ਨੇ ਕਿ ਇਹਨਾਂ ਨੂੰ ਨਸ਼ਟ ਕੀਤਾ ਜਾਵੇ। ਔਰ ਮੈਂ ਇੱਕ ਬਹੁਤ ਵੱਡਾ ਤੁਹਾਨੂੰ ਹਿੰਟ ਵੀ ਦਿੱਤਾ ਸੀਗਾ ਕਿ ਤੁਹਾਡੀ ਸਥਿਤੀ ਕੀ ਹੈ, ਪੰਜਾਬ ਦੀ ਸਥਿਤੀ ਕੀ ਹੈਗੀ ਹੈ, ਕਿ ਤੁਸੀਂ ਜਿਹੜੇ ਹੈਗੇ ਹੋ ਉਹ ਇੱਕ, you can say ਕਿ ਸਲੇਵ ਹੋ ਤੁਸੀਂ, ਸਿੱਧੇ ਲਫ਼ਜ਼ਾਂ ਦੇ ਵਿੱਚ ਗੁਲਾਮ ਤੁਸੀਂ ਲੋਕ ਹੋ। ਔਰ ਜਿਹਦਾ ਜੀ ਕਰਦਾ ਉਹ ਤੁਹਾਡੇ ਜੁੱਤੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ ਔਰ ਮਾਰੇਗਾ ਉਹ, ਕਿਉਂਕਿ ਗੁਲਾਮ ਦੀ ਜਿਹੜੀ ਹੁੰਦੀ ਹੈ ਉਹ ਗੁਲਾਮ ਦੇ ਕੋਈ ਅਧਿਕਾਰ ਨਹੀਂ ਹੁੰਦੇ ਹੈ, ਗੁਲਾਮ ਦਾ ਕੋਈ, ਉਹਦਾ ਕੋਈ ਅਧਿਕਾਰ ਨਹੀਂ ਹੁੰਦਾ। ਜਦੋਂ ਜਿਹੜਾ ਮਰਜ਼ੀ ਆਇਆ, ਜਦੋਂ ਮਰਜ਼ੀ ਆਇਆ, ਜਿਹਨੇ ਮਰਜ਼ੀ ਜੁੱਤੀਆਂ ਮਾਰਤੀਆਂ, ਛਸ਼ਕਾਰਤੀਆਂ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ ਹੁੰਦਾ ਹੈ। ਉਹ ਮਤਲਬ ਇਹ ਹੈ ਕਿ ਉਹਦੇ ਕੋਲ ਛਿੱਤਰਾਂ ਦੇ ਨਾਲ ਕੰਮ ਲਿਆ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਵੀ ਜੋ ਵੀ ਕੰਮ ਲੈਣਾ ਹੈਗਾ ਜੁੱਤੀ ਨਾਲ ਲਿਆ ਜਾਂਦਾ ਹੈ। ਅਗਰ ਤੇ ਅਕੋਰਡਿੰਗ ਟੂ ਉਹ ਆਪਣੇ ਮਾਲਕ ਦੇ ਕੰਮ ਕਰੀ ਜਾਂਦਾ ਹੈਗਾ ਤੇ ਇੱਥੇ ਵੈਲ ਐਂਡ ਗੁੱਡ, ਅਗਰ ਨਹੀਂ ਕਰਦਾ ਹੈਗਾ ਤੇ ਉਹਦੇ ਛਿੱਤਰ ਪੈਂਦੇ ਹੈਗੇ ਨੇ। ਸੋ ਇਹਦੇ ਵਾਸਤੇ ਸਾਰੇ ਪੰਜਾਬੀਆਂ ਨੂੰ ਜਾਗਰੂਕ ਹੋਣਾ ਪਊਗਾ। ਜਾਗਰੂਕ ਹੋਣ ਦੇ ਨਾਲ ਨਾਲ ਇਹ ਸਾਨੂੰ, ਆਪਾਂ ਜਿਹੜੀ ਸ਼ੁਰੂਆਤ ਕਰੀਏ ਇੱਕ ਚੀਜ਼ ਦੀ ਕਿ ਮੇਰੀ ਵੀਡੀਓ ਜਿਹੜੀ ਹੈ ਮੈਕਸੀਮਮ ਜਿਹੜੀ ਆ ਗੱਲ ਜਿਹੜੀ ਹੈ ਮੇਰੀ ਵਾਇਰਲ ਹੋਵੇ, ਕਿਉਂਕਿ ਆਡੀਓ ਦੇ ਜ਼ਰੀਏ ਮੈਂ ਗੱਲ ਕਰਾਂਗਾ। ਇਹ ਅੱਜ ਜਿੱਥੇ ਮੈਂ ਗਿਆ ਹੈਗਾ ਪਹਾੜ ਦੇ ਵਿੱਚ, ਉੱਥੇ ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੈਗਾ ਔਰ ਯਾਨੀ ਕਿ ਇੱਕ ਬਰਫੀਲਾ ਮੌਸਮ ਹੈਗਾ, ਤੇ ਉਸ ਵਜ੍ਹਾ ਕਰਕੇ ਮੈਂ ਜਿਹੜਾ ਹੈਗਾ ਅੱਜ ਸੂਰਜ ਦੇਵਤਾ ਜਿਹੜਾ ਹੈਗਾ ਜਾਂ ਮੌਸਮ ਜਿਹੜਾ ਹੈਗਾ ਉਹ ਤੂਫਾਨੀ ਜਿਹਾ ਹੈਗਾ, ਇਸ ਵਜ੍ਹਾ ਕਰਕੇ ਮੈਂ ਵੀਡੀਓ ਦੇ ਜ਼ਰੀਏ ਨਹੀਂ ਹੋ ਰਿਹਾ, ਲੇਕਿਨ ਮੈਂ ਆਡੀਓ ਦੇ ਜ਼ਰੀਏ ਜਿਹੜਾ ਉਹ ਰੂਬਰੂ ਹੋ ਰਿਹਾ। ਔਰ ਮੈਂ ਆਹ ਜਿਹੜਾ ਸਮਾਂ ਹੈਗਾ, ਜਿਹੜਾ ਪਤੰਗਾਂ ਦਾ ਸਮਾਂ, ਦੇਖੋ ਇਹ ਆਪਣੇ ਆਪਣੇ ਲੈਵਲ ਦੇ ਉੱਤੇ ਜਿੰਨੇ ਵੀ ਆਪਣੇ ਬੱਚਿਆਂ ਨੂੰ ਆਪਣਿਆਂ ਨੂੰ ਇਸ ਗੱਲ ਤੇ ਪ੍ਰੇਰਿਤ ਕਰੋ ਔਰ ਸਖਤੀ ਵੀ ਕਰੋ ਬੱਚਿਆਂ ਦੇ ਉੱਤੇ ਕਿ ਆਪਾਂ ਆਹ ਜਿਹੜੇ china ਡੌਰ ਹੈਗਾ ਇਹਨੂੰ ਆਪਣੇ ਲੈਵਲ ਤੇ ਖਤਮ ਕਰੀਏ। ਇਹ ਸਰਕਾਰਾਂ ਦੇ ਕੋਲ ਖਤਮ ਨਹੀਂ ਹੋਣਾ ਹੈਗਾ। ਸਰਕਾਰ ਤੱਕ ਇਹ ਤੇ ਆਪ ਇਹਨਾਂ ਨੇ ਚਾਈਨਾ ਡੋਰਾਂ ਦੇ ਜਿਹੜੇ ਵਪਾਰੀ ਨੇ ਜਾਂ ਚਾਈਨਾ ਡੋਰਾਂ ਜਿਹੜੀਆਂ ਵੇਚਦੇ ਨੇ, ਉਹਨਾਂ ਨਾਲ ਆਪ ਰਲੇ ਹੋਏ ਨੇ ਇਹ। ਸੋ ਫਿਰ ਮੈਂ ਇਹ ਕਹਾਂਗਾ, ਜਿਹੜੇ ਇਹ ਬੰਦੇ ਆ ਚਾਈਨਾ ਡੋਰ ਇਹ ਨਹੀਂ ਖਤਮ ਕਰ ਸਕੇ ਤੇ ਇਹ ਬੁਰਾਈਆਂ ਕਿੱਥੋਂ ਖਤਮ ਕਰ ਦੇਣਗੇ, ਨਸ਼ਾ ਕਿੱਥੋਂ ਖਤਮ ਕਰ ਦੇਣਗੇ? ਸੋ ਮੈਂ ਅੱਜ ਮੇਰੀ ਇਹੀ ਰਿਕੁਐਸਟ ਹੈਗੀ ਹੈ ਕਿ ਸ਼ੁਰੂਆਤ ਜਿਹੜੀ ਹੈਗੀ ਹੈ ਉਹਨਾਂ ਨੂੰ ਕਰਨ ਦਿਓ ਜੋ ਕੁਝ ਕਰਦੇ ਨੇ, ਔਰ ਅਸੀਂ ਕੀ ਕਰਦੇ ਹਾਂ ਸਾਨੂੰ ਪਤਾ ਹੋਣਾ ਚਾਹੀਦਾ ਹੈਗਾ। ਅਸੀਂ ਸ਼ੁਰੂਆਤ ਕਰੀਏ, ਸਾਰੇ ਪੰਜਾਬ ਦੇ ਲੋਕ ਸ਼ੁਰੂਆਤ ਕਰੀਏ ਕਿ ਅਸੀਂ ਆਹ ਜਿਹੜੀ ਚਾਈਨਾ ਡੋਰ ਹੈਗੀ ਹੈ, ਆਹ ਜਿਹੜੇ ਪਤੰਗਾਂ ਦਾ ਸੀਜ਼ਨ ਹੈਗਾ, ਇਹਦੇ ਵਿੱਚ ਅਸੀਂ ਚਾਈਨਾ ਡੋਰ ਦਾ ਜਾਂ ਜਿਹੜੀ ਇਹ ਖਤਰਨਾਕ ਡੋਰ ਹੈਗੀ, ਇਹਦਾ ਬਿਲਕੁਲ ਬਾਈਕਾਟ ਕਰੀਏ। ਔਰ ਸਾਡਾ ਤਿਉਹਾਰ ਹੈ, ਚਲੋ ਪਤੰਗਬਾਜ਼ੀ ਦਾ ਤਿਉਹਾਰ ਹੈ, ਉਹਨੂੰ ਅਸੀਂ ਮਨਾਈਏ ਚੱਜ ਦੇ ਨਾਲ। ਔਰ ਅਸੀਂ ਉਹ ਡੋਰ ਨੂੰ ਯੂਜ਼ ਕਰੀਏ ਜਿਹੜੀ ਉਹ ਸਾਡੀ ਜੀ ਹਾਰਮਲੈਸ ਹੈਗੀ ਹੈ, ਜਿਹੜੀ ਨੁਕਸਾਨਦੇਹ ਨਹੀਂ ਹੈਗੀ ਹੈ। ਸੋ ਮਾਘੀ ਦੇ ਤਿਉਹਾਰ ਦੇ ਉੱਤੇ ਜਿਹੜੀ ਹੈਗੀ ਆ ਉਹ ਬੜੀ ਬੜੀ ਤੁਹਾਨੂੰ ਸਾਰਿਆਂ ਨੂੰ ਮੈਂ ਜਿਹੜੀ ਹੈਗੀ ਆ ਇਹਦੀਆਂ ਵਧਾਈਆਂ ਵੀ ਦਿੰਦਾ ਹੈਗਾ ਔਰ ਕਾਮਨਾ ਕਰਦਾ ਹੈਗਾ ਕਿ ਅਸੀਂ ਆਪਣੇ ਮਿਸ਼ਨ ਦੇ ਵਿੱਚ ਜਿਹੜਾ 27 ਦਾ, ਉਹਦੇ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਇਸੇ ਤਰੀਕੇ ਦੇ ਨਾਲ ਹੀ ਮਤਲਬ ਅਸੀਂ ਇੱਕ ਦੇ ਇੱਕ ਨਾਲ ਜੋੜ ਕੇ ਤੇ 11, 11 ਦੇ ਨਾਲ ਜੋੜ ਕੇ 101, 101 ਦੇ ਨਾਲ ਜੋੜ ਕੇ 1111, 11 ਦੇ ਉਹਦੇ ਨਾਲ ਜੋੜ ਕੇ ਅਸੀਂ ਲੱਖਾਂ ਤੇ ਜਾਂ ਕਰੋੜਾਂ ਦੇ ਵਿੱਚ ਅਸੀਂ ਜਾਈਏ ਔਰ ਅਸੀਂ ਪੰਜਾਬ ਔਰ ਪੰਜਾਬੀਅਤ ਨੂੰ ਜਿਹੜਾ ਹੈਗਾ ਉਹ ਬਚਾਈਏ। 27 ਦੇ ਵਿੱਚ ਆਪਾਂ ਆਪਣੀ ਸਰਕਾਰ ਬਣਾਈਏ ਤਾਂ ਕਿ ਅਸੀਂ ਪੰਜਾਬ ਨੂੰ ਅਸੀਂ ਬਚਾ ਸਕੀਏ। ਅਦਰਵਾਈਜ਼ ਪੰਜਾਬ ਦੇ, ਮੈਂ ਤੈਨੂੰ ਵਾਰ-ਵਾਰ ਕਹਿ ਰਿਹਾ ਹੈਗਾ ਕਿ ਪੰਜਾਬ ਦੇ ਹਾਲਾਤ, ਪੰਜਾਬ ਨੂੰ ਚਾਰ ਚੁਫੇਰਿਓਂ ਹਰ ਪਾਸਿਓਂ ਜਿਹੜੀ ਹੈਗੀ ਆ ਉਹ ਖਤਰਾ ਹੈਗਾ ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ ਖਤਰਾ ਹੈਗਾ, ਪੰਜਾਬੀਅਤ ਨੂੰ ਖਤਰਾ ਹੈਗਾ। ਇਹ ਜਿਹੜਾ ਬਹੁਤ ਵੱਡਾ ਜਿਹੜਾ ਸਿਲਸਿਲਾ ਹੈਗਾ, ਜਿਹੜਾ ਇਹ ਬਹੁਤ ਵੱਡੇ ਜਿਹੜੇ ਇਹ ਜਿਹੜੀਆਂ ਇੱਲਾਂ ਨੇ ਉਹ ਤੁਹਾਡੇ ਦੁਆਲੇ ਜਿਹੜੀਆਂ ਨੇ ਉਹ ਘੁੰਮ ਰਹੀਆਂ ਨੇ ਵੀ ਇਹਨਾਂ ਨੂੰ ਮਾਰੋ ਔਰ ਇਹਨਾਂ ਦਾ ਮਾਸ ਜਿਹੜਾ ਨਿਚੋੜ ਕੇ ਕਰੋ, ਚਾਹੇ ਉਹ ਆਮ ਆਦਮੀ ਪਾਰਟੀ ਦੇ ਰੂਪ 'ਚ ਨੇ, ਚਾਹੇ ਉਹ ਕਾਂਗਰਸ ਦੇ ਰੂਪ 'ਚ ਨੇ, ਚਾਹੇ ਉਹ ਅਕਾਲੀਆਂ ਦੇ ਰੂਪ 'ਚ ਨੇ, ਚਾਹੇ ਉਹ ਭਾਜਪਾ ਦੇ ਰੂਪ 'ਚ ਨੇ, ਚਾਹੇ ਉਹ ਹੋਰ ਕਿਸੇ ਦੇ, ਪੰਜਾਬ ਦੀ ਮਤਲਬ ਬੋਟੀਆਂ ਖਾਣ ਵਾਸਤੇ ਜਿਹੜਾ ਉਹ ਤਿਆਰ ਬੈਠੇ ਹੋਏ ਨੇ, ਆਪ ਘੁੰਮ ਰਹੇ ਨੇ। ਤੁਸੀਂ ਬਚਾਅ ਤੁਸੀਂ ਆਪਣਾ ਆਪ ਕਰਨਾ ਹੈਗਾ, ਮੈਂ ਤੈਨੂੰ ਹਕੀਕਤ ਦੱਸ ਦਿਆਂ, ਕਿਉਂਕਿ ਤੁਹਾਡੇ ਜਿਹੜੇ ਵੱਡੇ ਵਡੇਰੇ ਸੀਗੇ, ਉਹਨਾਂ ਨੇ ਬੜੀਆਂ ਗਲਤੀਆਂ ਕੀਤੀਆਂ ਹੋਈਆਂ ਨੇ। ਹੁਣ ਮੈਂ ਸਿੱਧੀ ਸਿੱਧੀ ਗੱਲ ਕਰਾਂਗਾ ਤੇ ਇੱਕ ਬਹੁਤ ਵੱਡਾ ਇੱਕ ਵਿਵਾਦ ਪੈਦਾ ਹੋ ਜਾਏਗਾ। ਔਰ ਉਹ ਗਲਤੀਆਂ ਜਿਹੜੀਆਂ ਨੇ ਸਾਡੇ ਬਲਦੇਵ ਸਿੰਘ ਹੁਣਾਂ ਨੇ, ਮਾਸਟਰ ਤਾਰਾ ਸਿੰਘ ਹੁਣਾਂ ਨੇ, ਜੋ ਕੁਛ ਉਹਨਾਂ ਨੂੰ ਗਲਤੀਆਂ ਕੀਤੀਆਂ ਹੋਈਆਂ ਨੇ, ਉਹਦਾ ਭੁਗਤਾਨ ਜਿਹੜਾ ਹੈਗਾ ਇਹ ਤੁਹਾਨੂੰ ਇੱਕ ਬਹੁਤ ਵੱਡੇ ਬਲੱਡ ਸ਼ੈੱਡ ਦੇ ਰੂਪ ਦੇ ਵਿੱਚ ਦੇਣਾ ਪਊਗਾ। ਬੜੀ ਲਿਆਕਤ ਦੇ ਨਾਲ ਇਹਦਾ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਬਚਾਉਣਾ ਪਏਗਾ ਤੁਹਾਨੂੰ, ਤਾਂ ਕਿਤੇ ਗੱਲ ਸਿਰੇ ਚੜ੍ਹੇਗੀ। ਜਿਸ ਤਰੀਕੇ ਦੇ ਨਾਲ ਕਿਸੇ ਪਰਿਵਾਰ ਦਾ ਜਿਹੜਾ ਮੁਖੀਆ ਹੁੰਦਾ ਹੈਗਾ, ਉਹ ਅਗਰ ਪ੍ਰੋਪਰ ਤਰੀਕੇ ਦੇ ਨਾਲ ਆਪਣੇ ਬਾਲ ਬੱਚੇ ਨੂੰ ਥਾਂ ਥਾਈਂ ਨਹੀਂ ਕਰਦਾ, ਔਰ ਉਹ ਜਿਹੜਾ ਹੈਗਾ ਉਹਦਾ ਭੁਗਤਾਨ ਜਿਹੜਾ ਹੈਗਾ ਉਹਦੀ ਆਉਣ ਵਾਲੀਆਂ ਨਸਲਾਂ ਜਿਹੜੀਆਂ ਭੁਗਤਾਨ ਜਿਹੜਾ ਉਹ ਭੁਗਤਦੀਆਂ ਨੇ। ਔਰ ਇਸੇ ਤਰੀਕੇ ਦੇ ਨਾਲ ਹੀ ਜਿਸ ਕੌਮ ਦੇ, ਜਿਸ ਸੂਬੇ ਦੇ, ਜਿਸ ਪੰਜਾਬ ਦੇ ਲੈ ਲਓ, ਮੈਂ ਪੰਜਾਬ ਦੀ ਗੱਲ ਹੀ ਕਰ ਲਾਂ, ਜਿਸ ਇਹਨਾਂ ਨੇ ਬਜ਼ੁਰਗਾਂ ਨੇ, ਚਾਹੇ ਮਾਸਟਰ ਤਾਰਾ ਸਿੰਘ ਸੀ, ਚਾਹੇ ਉਹ ਸੰਤ ਫਤਿਹ ਸਿੰਘ ਸੀ, ਚਾਹੇ ਮਾਸਟਰ ਬਲਦੇਵ ਸਿੰਘ ਹੋਣੀ ਸੀ, ਚਾਹੇ ਕੋਈ ਹੋਰ ਜਿਹੜੇ ਲੀਡਰ ਸੀਗੇ, ਜਿਹੜੀਆਂ ਉਹਨਾਂ ਨੇ ਉਹ ਗਲਤੀਆਂ ਦਾ ਕੀਤੀਆਂ ਹੋਈਆਂ ਨੇ, ਉਹ ਭੁਗਤਾਨ ਜਿਹੜਾ ਅਸੀਂ ਉਹ ਕਰ ਵੀ ਰਹੇ ਹਾਂ, ਉਹਦਾ ਭੁਗਤਾਨ ਕਰ ਵੀ ਰਹੇ ਹਾਂ, ਔਰ ਆਉਣ ਵਾਲੀਆਂ ਸਾਡੀਆਂ ਨਸਲਾਂ ਵੀ ਭੁਗਤਾਨ ਜਿਹੜਾ ਹੈਗਾ ਉਹ ਕਰਨਗੀਆਂ। ਸੋ ਤੁਹਾਨੂੰ ਇੱਕ ਵਿਚਾਰਨ ਦੀ ਔਰ ਇੱਕ ਸੋਚਣ ਦੀ ਜ਼ਰੂਰਤ ਹੈਗੀ, ਰਾਸ਼ਟਰੀ ਔਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਗੱਲ ਨੂੰ ਸੋਚਣ ਦੀ ਜ਼ਰੂਰਤ ਹੈਗੀ ਆ ਕਿ ਪੰਜਾਬ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਬਚਾਉਣਾ। ਆਹ ਸਾਡੀ ਜਿੰਨੀ ਵੀ ਲੈਂਡ ਪੂਲਿੰਗ ਦੀ ਗੱਲ ਸੀਗੀ, ਪਹਿਲਾਂ ਚੱਲੀ ਸੀਗੀ, ਹੁਣ ਇਹ 101 ਪਿੰਡ ਜਿਹੜਾ, 110 ਪਿੰਡ ਲੁਧਿਆਣੇ ਦੇ ਜਿਹੜੇ ਅਰਬਨ ਅਸਟੇਟ ਦੇ ਵਿੱਚ ਕਹਿੰਦੇ ਉਹ ਮਿਊਨਿਸਪਲ ਕਾਰਪੋਰੇਸ਼ਨ ਚ ਲਿਆਉਣ ਦੇ, ਇਹ ਸਾਰੇ ਸਿਲਸਿਲੇ ਜਿਹੜੇ ਬਣਦੇ ਨੇ, ਜਿੰਨਾ ਵੀ ਬਣਦਾ ਹੈਗਾ, ਇਹ ਤੁਹਾਨੂੰ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਘੱਟ ਗਿਣਤੀ ਕਰਨ ਦੇ ਵਿੱਚ ਇਹ ਸਾਰਾ ਕੰਮ ਸਿਲਸਿਲੇ ਜਿਹੜੇ ਆਰੰਭੇ ਪਏ ਨੇ ਇਹਨਾਂ ਲੋਕਾਂ ਨੇ। ਔਰ ਅਗਰ ਤੁਸੀਂ ਇਹਨਾਂ ਲੋਕਾਂ ਨੂੰ, ਇਹਨਾਂ ਪਾਰਟੀਆਂ ਨੂੰ ਫਿਰ ਤੁਸੀਂ ਵੋਟਾਂ ਪਾਓਗੇ ਤਾਂ ਜੁੱਤੀਆਂ ਪੈਣੀਆਂ ਹੀ ਪੈਣੀਆਂ ਤੁਹਾਡੇ, ਮੈਂ ਤੁਹਾਨੂੰ ਹਕੀਕਤ ਦੱਸ ਦਿੰਦਾ। ਸੋ ਆਓ ਅਸੀਂ ਰਲ ਮਿਲ ਕੇ ਅਸੀਂ ਪੰਜਾਬ ਨੂੰ ਬਚਾਈਏ ਔਰ ਆਪਾਂ ਨੈਸ਼ਨਲ ਜਸਟਿਸ ਪਾਰਟੀ ਦੀ ਜਿਹੜੀ ਸਰਕਾਰ ਬਣਾਈਏ 27 ਦੇ ਵਿੱਚ। ਸੋ ਫਿਰ ਮੈਂ ਇਹ ਮਾਘੀ ਦੀ ਵਧਾਈ ਦੇ ਨਾਲ ਨਾਲ ਮੈਂ ਆਪਣੀ ਗੱਲ ਨੂੰ ਵਿਰਾਮ ਲਾਉਣਾ। ਧੰਨਵਾਦ।